और या ना देम ਆ ਜਲਦੀ ਕਰ ਲਿਓ ਯਾਰ ਬਈ ਸ਼ਾਮ ਨੂੰ ਮਿਲਣਾ ਹੀ ਹੈ ਅੱਜ ਆ ਜਾਓ ਤੇਰੇ ਰਿਵਾਇਲ ਬੰਦ ਕਰਾਓ ਜੀ ਬੰਦ ਕਰਾਓ ਯਾਰ ਰਿਕਮੈਂਡ ਬੰਦ ਕਰਾ ਦਿਓ ਉਹ ਬੰਦ ਕਰਾ ਬਿੱਲੀ ਉਹ ਕਹਿੰਦਾ ਜੀ ਕਰਾ ਬੰਦ ਕਰਾ ਜੀ ਹਾਂਜੀ ਕਰੀਏ ਜੀ ਓਕੇ ਓਕੇ ਹਾਂਜੀ ਰਿਸਪੈਕਟਡ ਸਰ ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਜਿਹੜਾ ਇੱਥੇ ਡਿਵੋਸ਼ਨ ਸਾਡੇ ਮਾਨਜੋਗ ਉਪੰਦਰੀ ਸਾਹਿਬ ਨੂੰ ਜਿਹੜਾ ਕੈਂਪੇਨ ਚੇੜੀ ਹੋਈ ਹੈ ਯੁੱਧ ਨਸ਼ਾ ਵਿਰੋਧ ਉਹਦੇ ਵਿੱਚ ਜਿਹੜੇ ਇਲੀਗਲੀ ਕੋਇਡ ਡਰੱਗ ਮੰਨੀਨਾ ਕੋਇਡ ਪ੍ਰੋਪਰਟੀਆਂ ਨੇ ਔਰ ਜਿਹੜੀਆਂ ਇਲੀਗਲ ਨੇ ਉਹਨਾਂ ਨੂੰ ਮਿਊਨਿਸਪਲ ਅਥਾਰਟिटीज ਵੱਲੋਂ ਡੈਮੋਲੇਸ਼ਨ ਦੇ ਆਰਡਰ ਕੀਤੇ ਜਾਂਦੇ ਨੇ ਔਰ ਸਪੈਸ਼ਲ ਡਰੱਗ ਸਮਗਲਰਸ ਨੇ ਉਹਦੇ ਵਿੱਚ ਪਹਿਲਾਂ ਵੀ ਜਿਹੜੀਆਂ ਇਹ 8 ਹੋ ਚੁੱਕੀਆਂ ਡੈਮੋਲੇਸ਼ਨਸ ਅੰਮ੍ਰਿਤਸਰ ਕਮਿਸ਼ਨੇਟ ਇਹ ਨੌਵੀਂ ਹੈਗੀ ਹੈ ਇਹ ਚ ਵੀ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਆਰਡਰ ਕੀਤੇ ਡੈਮੋਲੇਸ਼ਨ ਦੇ ਸਾਡੇ ਤੋਂ ਫੋਰਸ ਮੰਗੀ ਗਈ ਹੈ ਅਸੀਂ ਫੋਰਸ ਪ੍ਰੋਵਾਈਡ ਕੀਤੀ ਹੈ ਰਕੇਸ਼ ਕੇਸ਼ੀ ਹੈਗਾ ਇੱਕ ਬੜਾ ਨੋਟੋਰੀਅਸ ਸਮਗਲਰ ਜਿਹੜਾ ਹੈਗਾ ਡਰਗ ਸਪਲਾਈਅਰ ਕਹਿ ਸਕਦੇ ਹਾਂ ਇਹਦੇ ਖਿਲਾਫ ਪੰਜ ਮੁਕਦਮੇ ਦਰਜ ਨੇ ਔਰ ਜਿਹੜੇ ਉਹਦੇ ਵਿੱਚ ਐਨਡੀਪੀਐਸ ਤੇ ਆਰਗੇਨਾਈਜ਼ ਕ੍ਰਾਈਮ ਦੇ ਇੱਕ ਐਕਸਾਈਜ਼ ਐਕਟ ਦਾ ਔਰ ਇੱਕ ਪ੍ਰੀਵੈਂਟਿਵ ਐਕਸ਼ਨ ਵੀ ਇਹਦੇ ਖਿਲਾਫ ਲਿਆ ਗਿਆ ਇਹਦੇ ਵਿੱਚ ਮੈਂ ਦੱਸਣਾ ਚਾਹੂੰਗਾ ਕਿ ਤਿੰਨ ਮੁਕਦਮੇ ਜਿਹੜੇ ਆ ਉਹ ਮਜੀਠਾ ਰੋਡ ਥਾਣੇ ਦੇ ਆ ਉੱਥੇ ਵੀ ਡਰਗ ਤੇ ਕੁਝ ਡਰਗ ਮਨੀ ਬਰਾਮਦ ਹੋਈ ਹੈ ਔਰ ਜਲੰਧਰ ਕਮਿਸ਼ਨਰੇਟ ਦੇ ਵਿੱਚ ਵੀ ਡਿਵੀਜ਼ਨ ਨੰਬਰ 1 ਦੇ ਵਿੱਚ ਵੀ ਪਰਚਾ ਦਰਜ ਹੈ ਔਰ ਇਸ ਤੋਂ ਇਲਾਵਾ ਸ਼ਰਾਬ ਦਾ ਵੀ ਹੈ ਔਰ ਆਰਗੇਨਾਈਜ਼ ਕ੍ਰਾਈਮ ਜਿਹੜਾ ਹੈ ਕਿ ਬਾਰ-ਬਾਰ ਜਿਹੜਾ ਮੁਲਜ਼ਮ ਕ੍ਰਾਈਮ ਦੇ ਵਿੱਚ ਉਹ ਉਹਦੀ ਅਸ਼ਮੂਲੀਅਤ ਹੁੰਦੀ ਹੈ ਉਹਦੇ ਖਿਲਾਫ ਵੀ ਨਵੀਂ ਪੀਐਨਐਸ ਦੇ ਤਹਿਤ ਕਾਰਵਾਈ ਕੀਤੀ ਗਈ ਹੈ ਹੁਣ ਇਸ ਟਾਈਮ ਇਹ ਬੇਲਤੇ ਹੈ ਔਰ ਮੈਂ ਇਸ ਤੁਹਾਡੇ ਮਾਧਿਅਮ ਨਾਲ ਹੀ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਕਾਨੂੰਨ ਦੇ ਹੱਥ ਲੰਬੇ ਨੇ ਔਰ ਜਿਹੜਾ ਇਹ ਨਸ਼ੇ ਦਾ ਵਪਾਰ ਕਰਦੇ ਆ ਜਾਂ ਇਹੋ ਜਿਹੇ ਕੰਮ ਜਿਨ੍ਹਾਂ ਦੀ ਸ਼ਮੂਲੀਅਤ ਹੈ ਉਹਨਾਂ ਨੂੰ ਇਹ ਸਖਤ ਵਾਰਨਿੰਗ ਹੈ ਕਿ ਅਲਟੀਮੇਟਲੀ ਇਹਦਾ ਹਸ਼ਰ ਇਹੀ ਹੁੰਦਾ ਹੈ ਔਰ ਮਿਹਨਤ ਕਰਨ ਬੱਚੇ ਸਾਡੇ ਯੰਗਸਟਰਸ ਔਰ ਡਰੱਗਸ ਤੋਂ ਦੂਰ ਰਹਿਣ ਕਿਉਂਕਿ ਮਿਹਨਤ ਦੀ ਕਮਾਈ ਦੇ ਵਿੱਚ ਹੀ ਬਰਕਤ ਹੈ ਸੋ ਮੈਂ ਇਹੀ ਤੁਹਾਡੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ ਸਰ ਇਹ ਕਾਫੀ ਲੰਮੇ ਸਮੇਂ ਤੋਂ ਇਹ سلسلہ ਚੱਲ ਰਿਹਾ ਹੈ ਇਹ ਜਿਹੜਾ ਕਾਰਪੋਰੇਸ਼ਨ ਦਾ ਜਿਹੜਾ ਪੀਲੇ ਪੰਜੇ ਦਾ ਨਾਲ ਥੋੜੇ ਵੱਲੋਂ ਵੀ ਕਾਰਵਾਈ ਕੀਤੀ ਜਾ ਰਹੀ ਹੈ ਸਰ ਗਰਾਵਟ ਕਿੰਨੀ ਕਾਈ ਹੈ ਇਸ ਚੀਜ਼ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਹੋਰ ਲੋਕ ਜਿਹੜੇ ਨੇ ਹੋਂ ਕਿਤੇ ਨਾ ਕਿਤੇ ਜਿਹੜੇ ਨਸ਼ਾ ਤਸਕਰ ਨੇ ਉਹ ਬੈਕਫੁੱਟ ਹੋ ਗਏ ਨੇ ਇਸ ਚੀਜ਼ ਤੋਂ ਕਿੰਨੀ ਕ ਗਰਾਵਟ ਆਈ ਹੈ ਕਿ ਲੋਕ ਹੁਣ ਇਹ ਕੰਮ ਨਹੀਂ ਕਰ ਰਹੇ ਹੈ ਸਰ ਦੇਖੋ ਅਸੀਂ ਦੋ ਪ੍ਰੌਂਗ ਸਟ੍ਰੈਟਜੀ ਤੇ ਕੰਮ ਕਰ ਰਹੀ ਹੈ ਗਵਰਨਮੈਂਟ ਸਪਲਾਈ ਚੇਨ ਜਿਹੜੀ ਤੋੜੀ ਜਾ ਰਹੀ ਹੈ ਵੱਡੀਆਂ ਰਿਕਵਰੀਆਂ ਹੁੰਦੀਆਂ ਹੈ ਉਸੀਂ ਦੇਖਦੇ ਹਾਂ ਜਿਹੜੀਆਂ ਕ੍ਰਾਸ ਬਾਰਡਰ ਵੀ ਵੱਡੀਆਂ ਰਿਕਵਰੀਆਂ ਕਮਿਸ਼ਨਰੇਟ ਅੰਮ੍ਰਿਤਸਰ ਚ ਵੀ ਕੀਤੀਆਂ ਗਈਆਂ ਇਸ ਤੋਂ ਇਲਾਵਾ ਜਿਹੜਾ ਡਿਮਾਂਡ ਨੂੰ ਘਟਾਉਣ ਵਾਸਤੇ ਵੀ ਪੁਲਿਸ ਵੱਲੋਂ ਐਡਿਕਟਸ ਨੂੰ ਲਗਾਤਾਰ ਜਮਾ ਕੀਤਾ ਕਰਾਇਆ ਜਾ ਰਿਹਾ ਹੈ ਡੀਡਿਕਸ਼ਨ ਸੈਂਟਰ ਓਟ ਸੈਂਟਰ ਰਜਿਸਟਰ ਕਰਾਉਣ ਵਾਸਤੇ ਸੋ ਥੈਟ ਅਸੀਂ ਸਮਾਜ ਨੂੰ ਨਸ਼ਾ ਮੁਕਤ ਕਰ ਸਕੀਏ ਹਰ ਪਹਿਲੂ ਨਾਲ ਉਹ ਲੋਕਾਂ ਨੂੰ ਇੱਕ ਪਲੇਟਫਾਰਮ ਮਿਲਿਆ ਹੋਇਆ ਹੈ ਕਿ ਜਿਸ ਦੇ ਨਾਲ ਉਹ ਆਪਣਾ ਇਲਾਜ ਕਰਾ ਸਕਣ ਔਰ ਅਸੀਂ ਉਹਦੇ ਚ ਗਵਰਨਮੈਂਟ ਆਫ ਪੰਜਾਬ ਸਾਡੇ ਮੁੱਖ ਮੰਤਰੀ ਸਾਹਿਬ ਦੇ ਹਦੇਸ਼ ਦੇ ਤਹਿਤ दिन रात लगे हुए और मैं समझदा कि काफ़ी फर्क है और डिमांड दे विच भी सप्लाई दे विच भी और जे चलो माड़े अंसर है जो क्रॉस बॉर्डर इंटरनेशनल समगलरस ने अपने काम च लगे हुए बट पुलिस पूरी तरह सतर्क है और व्डिया रिकवरिया पिछे जी भी हुई हैं और लगातार जोड़ा ये ड्राइव दे देते पूरा साडा फोकस है और कामयाबी ਸਾਨੂੰ ਪਹਿਲਾਂ ਵੀ ਬੜੀ ਆ ਉਹ ਹੋਰ ਵੀ ਇਸ ਤੇ ਮਿਹਨਤ ਕੀਤੀ ਜਾਏਗੀ ਸਰ ਇਹ ਕਾਫੀ ਭੀੜ ਭੜ ਵਾਲਾ ਇਲਾਕਾ ਲੱਗਦਾ ਹੈ ਇਹਦਾ ਨੈਟਵਰਕ ਕਾਫੀ ਹੋਏਗਾ ਇਹਦੇ ਵਿੱਚ ਤੁਸੀਂ ਦੇਖੋ ਮੈਂ ਤੁਹਾਨੂੰ ਦੱਸਿਆ ਨਾ ਜਿਵੇਂ ਪੰਜ ਇਹ ਕਾਫੀ ਭੀੜਾ ਇਲਾਕਾ ਨੈਟਵਰਕ ਕਾਫੀ ਹੋਏਗਾ ਇਹਦਾ ਇਹਦੇ ਵਿੱਚ ਜਿਹੜੇ 4 ਕੇਸ ਐਨਡੀਪੀਐਸ ਦੇ ਪਹਿਲਾਂ ਹੀ ਹੈਗੇ ਇਹਦੇ ਤੇ ਐਕਸਾਈਜ਼ ਐਕਟ ਦਾ ਵੀ ਹੈ ਇੱਕ ਆਰਗੇਨਾਈਜ਼ ਕ੍ਰਾਈਮ ਦਾ ਔਰ ਇੱਕ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਗਿਆ ਇਹਦੇ ਤੇ ਪੁਲਿਸ ਵੱਲੋਂ ਲੋਕਲ ਵੱਲੋਂ ਸਰ ਜਿੰਨਾ ایرিয়া ਤੁਸੀਂ ਇਹ ਕਾਰਵਾਈ ਕਰਦੇ ਹੋ ਉਤੋਂ ਲੋਕੋਂ ਤੇ ਫੀਡਬੈਕ ਪਹਿਲਾਂ ਹੀ ਲੈ ਲੈਂਦੇ ਫੀਡਬੈਕ ਬਾਅਦ ਚ ਵੀ ਲੈਂਦੇ ਪਹਿਲਾਂ ਵੀ ਤੁਹਾਨੂੰ ਲੋਕ ਰਿਪੋਰਟ ਦਿੰਦੇ ਉਹਨਾਂ ਕੇ ਬਾਅਦ ਚ ਰਿਲੀਫ ਦੀ ਰਿਪੋਰਟ ਦਿੰਦੇ ਇਹ ਚੈੱਕ ਕਰਦੇ ਰਹਿੰਦੇ ਹੋ ਤੁਸੀਂ ਜੀ ਮੈਂ ਬਿਲਕੁਲ ਕਰਦਾ ਰਹਿਣਾ ਜੀ ਲੋਕਾਂ ਦਾ ਫੀਡਬੈਕ ਰੈਗੂਲਰਲੀ ਸਾਡੀ ਸਪੈਸ਼ਲ ਜਿਹੜੀਆਂ ਏਜੰਸੀਜ਼ ਨੇ ਜਾਂ ਸਪੈਸ਼ਲ ਬ੍ਰਾਂਚ ਹੈ ਉਹ ਕਰਦੀ ਰਹਿੰਦੀ ਹੈ ਔਰ ਅਸੀਂ ਆਪਣੇ ਲੋਕਲ ਪੁਲਿਸ ਸਟੇਸ਼ਨਸ ਤੋਂ ਵੀ ਇਹ ਗੱਲ ਦੇ ਵਿੱਚ ਫੀਡਬੈਕ ਲੈਂਦੇ ਰਹਿੰਦੇ ਆ ਪਬਲਿਕ ਵੀ ਮਿਲਦੀ ਰਹਿੰਦੀ ਹੈ ਤਾਂ ਲੋਕਾਂ ਦੇ ਦੇ ਵਿੱਚ ਇਹਦਾ ਬਹੁਤ ਅੱਛਾ ਪ੍ਰਭਾਵ ਜਾ ਰਿਹਾ ਔਰ ਲੋਕੀ ਇਹ ਸਮਝਦੇ ਆ ਕਿ ਜਿਹ ਡਰਗ ਮਨੀ ਨਾ ਜਾਂ ਐਲ ਕਾਟਰਨ ਮਨੀ ਨਾ ਬਣਾਈ ਗਈ ਹੈ ਉਹਨੂੰ ਜਦੋਂ ਡੈਮੇਜ ਹੁੰਦਾ ਤਾਂ ਉਹਦੇ ਨਾਲ ਅੱਛਾ ਅਸਰ ਜਾਂਦਾ ਅਸਰ ਕਿੰਨੇ ਸਾਲ ਤੋਂ ਕੰਮ ਕਰ ਰਿਹਾ ਸੀ ਇਹ ਫਿਰ ਬਾਹਰ ਆ ਗਈ ਹੈ ਦੇਖੋ ਹੁਣ ਤਾਂ ਬਾਹਰ ਹੈ ਜੀ 2018 ਚ ਪਹਿਲਾ ਮੁਕਦਮਾ ਦਰਜ ਹੋਇਆ ਹੈ ਐਕਸਾਈਜ਼ ਐਕਟ ਦਾ ਫਿਰ 21 ਦੇ ਵਿੱਚ ਦੋ ਮੁਕਦਮੇ ਦਰਜ ਹੋਏ 23 ਦੇ ਵਿੱਚ ਫਿਰ ਇੱਕ ਮੁਕਦਮਾ ਦਰਜ ਹੋਇਆ ਐਨਡੀਪੀਐਸ ਦਾ 25 ਦੇ ਵਿੱਚ ਆ ਕੇ ਆਰਗੇਨਾਈਜ਼ ਕ੍ਰਾਈਮ ਦਾ 25 ਜੀ ਡਿਵੀਜ਼ਨ ਨੰਬਰ 1 ਜਲੰਧਰ ਦੇ ਵਿੱਚ ਵੀ ਪੱਚਾ ਦਾ ਉਹ ਸਾਰਾ ਦੇਖੋ ਉਹ ਤਾਂ ਆਨ ਗoing ਪ੍ਰੋਸੈਸ ਹੈ ਇਨਵੈਸਟੀਗੇਸ਼ਨ ਵੀ ਸਰਵੇਲੈਂਸ ਵੀ ਉਹ ਸਾਰਾ ਅਸੀਂ ਚੱਲ ਰਿਹਾ ਜਿਹੜੇ ਬੇਲਡ ਆਊਟ ਲੋਕ ਨੇ ਉਹਨਾਂ ਨੂੰ ਵੀ ਅਸੀਂ ਜਿਹੜਾ ਦੁਬਾਰਾ ਕੰਮ ਕਰਦਾ ਰੀਅਰੈਸਟ ਕਰ ਰਹੇ ਹਾਂ ਬੇਲ ਕੈਨਸਲੇਸ਼ਨ ਦੀ ਐਪਲੀਕੇਸ਼ਨ ਮੂਵ ਕੀਤੀਆਂ ਕੋਰਟ ਔਰ ਜਿਹੜੇ ਆਪਣਾ ਇਲਾਜ ਕਰਾਉਣਾ ਚਾਹੁੰਦੇ ਬਿਲਡ ਆਊਟ ਉਹਨਾਂ ਦੀ ਮਦਦ ਵੀ ਕੀਤੀ ਸਰ ਇਹ ਇਹਦੇ ਨਾਲ ਹੋਰ ਵੀ ਲੋਕ ਨੇ ਕਿਉਂਕਿ ਕਾਫੀ ਭੀੜ ਭੜ ਵਾਲਾ ਇਲਾਕਾ ਹੈ ਕਿਉਂਕਿ ਦੇਖੋ ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿਤਨੇ ਕਿਤੇ ਲਿੰਕੇजेस ਹੁੰਦੇ ਹੀ ਹੈ ਉਹ ਇੱਕ ਡਿਫਰੈਂਟ ਚੀਜ਼ ਹੈ ਇਨਵੈਸਟੀਗੇਸ਼ਨ ਅੱਜ ਤਾਂ ਅਸੀਂ ਪੁਲਿਸ ਫੋਰਸ ਪ੍ਰੋਵਾਈਡ ਕੀਤੀ ਹੈ ਮਿਊਨਿਸਪਲ ਕਾਰਪੋਰੇਸ਼ਨ ਜਿਹੜੀ ਉਹਨਾਂ ਨੇ ਹੈਲਪ ਕੀਤੀ ਸੀ ਫੋਰ ਡੈਮੋਲੇਸ਼ਨ ਤੈਂਕਿ ਸੀ ਜੀ ਰੇਟੇ ਪੁਲਿਸ ਕਮਿਸ਼ਨਰ ਕੋត្រਿਸੇ ਬੋਲਿਆ ਰਹਾ ਹਾਂ ਸਭ ਤੋਂ ਵੱਡੀ ਬਾਤ ਮੈਂ ਤੁਹਾਨੂੰ ਆਇਆ ਆਇਆ ਤਾਂ 15000 ਸਾਡੇ ਨਾਮ ਲੈਣਾ ਕਰ ਦਿਓ ਮੈਂ ਨਾ ਉਹ ਮਨ ਅਰੋੜਾ ਜੀ ਵੀ ਆਏ ਸਰ ਗਿਰਾਇਆ ਜਾ ਰਿਹਾ ਹੈ ਕਿਹਾ ਹਿੰਦੀ ਵਿੱਚ ਗੌਰਮਟੋ ਕੀ ਆਪ ਕੋਲ ਹਿੰਦੀ ਦੀ ਕੋਈ ਨਦੀ ਕੋਈ ਭਾਗ ਹਿੰਦੀ ਵਿੱਚ ਹਾਂਜੀ ਹਿੰਦੀ ਜੀ ਆਏ ਕੋਈ ਆਪ ਵੀ आट आट गिरा किसका हमारे माननीय मुख्यमंत्री साहब की जो युद्ध नशे अमृत कैंपेन है उसके तहत जो इल कॉटन और ड्रग मनी से बनाए हुए